ਤਿੰਨ ਸੌ ਅਠਾਈ ਸਰੂਪ ਗੁਰੂ ਸਾਹਿਬ ਕੇ ਬਿਲਕੁਲ ਗਾਇਬ ਕਰਤੇ, ਇਹਨਾਂ ਦੇ ਚੋਣ ਨਹੀਂ ਕੀਤੇ ਜਾ ਰਹੇ। ਐਸਜੀਪੀਸੀ ਨੇ ਖੁਦ ਕਿਉਂ ਨਹੀਂ ਇਹ ਕੀਤਾ? ਉਹਨਾਂ ਨੇ ਆਪ ਕਿਉਂ ਨਹੀਂ ਇਹ ਕਾਢ ਕੱਢੀ? ਆਪ ਕਿਉਂ ਨਹੀਂ ਟਰੇਸ ਕੀਤੇ? ਕਿਉਂਕਿ ਦਾਲ 'ਚ ਕਾਲਾ। ਜਿਹੜੇ ਘਪਲੇ ਸੁਖਬੀਰ ਬਾਦਲ ਨੇ ਸਤਿੰਦਰਪਾਲ ਸਿੰਘ ਕੋਹਲੀ ਦੇ ਦਸ ਕਰੋੜ ਖਾਦੇ ਐ, ਉਹ ਸੁਖਬੀਰ ਨੇ ਰੋਕਿਆ ਕਿ ਇਹਦੇ ਤੋਂ ਵਾਪਸ ਨਾ ਲਓ, ਕਾਰਵਾਈ ਹੌਲੀ ਕਰੋ। ਤੇ ਜਿਹੜੀ ਕਰਪਟ ਐਸਜੀਪੀਸੀ ਬੈਠੀ ਐ, ਇਹ ਅੰਦਰ ਕੋਈ ਪੜਤਾਲ ਹੀ ਨਹੀਂ ਹੋਣ ਦਿੰਦੀ, ਕੋਈ ਉੱਥੇ ਗਵਾਹੀਆਂ ਨਹੀਂ ਪੈਣ ਦਿੰਦੀ। ਪਰ ਸਿੱਖੀ ਸੰਸਥਾਵਾਂ ਹੈਗੀਆਂ, ਸਿੱਖੀਆਂ ਸੰਸਥਾਵਾਂ ਦੇ ਨਾਲ ਚੱਲਦੀਆਂ। ਜੇ ਮਾਤਾ ਖੀਵੀ ਜੀ ਦਾ ਲੰਗਰ ਹੈ, ਗੁਰੂ ਨਾਨਕ ਸਾਹਿਬ ਨੇ ਲੰਗਰ ਤੋਰੇ ਹੈ। ਜੇ ਪੰਗਤ ਵਿੱਚ ਬੈਠਣਾ, ਇੱਕੋ ਬਾਟੇ 'ਚ ਹਰੇਕ ਨੂੰ ਛਕਾਉਣਾ, ਮਾਨਸ ਕੀ ਜਾਤ ਸਭੇ ਏਕ ਪਛਾਨਬੋ ਦਾ ਆਦੇਸ਼ ਦੇਣਾ ਹੈ, ਤਾਂ ਇਹ ਕਿਹੜੀਆਂ ਚੀਜ਼ਾਂ ਕਰਦੀਆਂ? ਸਾਡੇ ਗੁਰੂ ਘਰ ਕਰਦੇ ਐ, ਸਾਡੀਆਂ ਟਕਸਾਲਾਂ ਕਰਦੀਆਂ, ਸਾਡੇ ਰਹਿਣ ਬਹਿਣ ਤੇ ਜਿਹੜੇ ਜਥੇ ਲੰਗਰ ਲਾਉਂਦੇ ਐ, ਉਹ ਸਿੱਖਦੇ ਐ। ਇਹ ਸਿੱਖੀ ਸਿਖਲਾਈ ਗੁਰੂ ਕੀ ਬਹੁਤ ਵੱਡੀ ਇੱਕ ਰੂਪ ਇੱਥੇ ਫੇਰ ਮਹਾਰਾਜ ਤੋਂ ਜੰਗਾਂ ਲੜ ਕੇ ਤਖਤਪੁਰਾ ਸੈਂਟਰ ਬਣਿਆ ਛੇਵੇਂ ਪਾਤਸ਼ਾਹ ਦਾ। ਇੱਥੇ ਫੇਰ ਜਿਹੜੀ ਮੀਰੀ ਪੀਰੀ ਦੀ ਸੋਚ ਹੈ, ਉਹ ਉਹਨਾਂ ਨੇ ਆਪਣੇ ਸੰਗਤ ਦੇ ਵਿੱਚ ਪੱਕੇ ਤੌਰ ਤੇ ਵਸਾਉਣ ਵਾਸਤੇ ਲੰਗਰ ਦੀ ਮਰਿਆਦਾ, ਗੁਰੂ ਕੀ ਦੇਖ ਰੇਖ, ਗੁਰੂ ਕੀ ਬਾਣੀ, ਕੀਰਤਨ ਦਰਬਾਰ ਸਾਰੇ ਇਸ ਧਰਤੀ ਤੇ ਹੋਏ। ਤੇ ਜੇ ਅੱਜ ਸਿੱਖੀ ਮਾਲਵੇ ਦੇ ਵਿੱਚ ਹੈਗੀ ਹੈ, ਉਹਦੇ ਵਿੱਚ ਬਹੁਤ ਵੱਡਾ ਸਥਾਨ ਇਹ ਤਖਤੂਪੁਰਾ ਸਾਹਿਬ ਦਾ ਹੈਗਾ, ਜਿੱਥੇ ਬੈਠ ਕੇ ਛੇਵੇਂ ਪਾਤਸ਼ਾਹ ਨੇ ਨਾਮ ਸਿਮਰਨ ਤੋਂ ਲੈ ਕੇ ਜੰਗ ਲੜਨ ਤਾਈਂ ਆਪ ਜੀਆਂ ਨੂੰ ਇੱਥੇ ਆ ਬਖਸ਼ਿਸ਼ ਕੀਤੀ ਹੈ। ਤਾਂ ਹੀ ਵਾਰ-ਵਾਰ ਸਿੱਖ ਸੰਗਤਾਂ ਇਹਨਾਂ ਨੂੰ ਚੇਤੇ ਕਰਦੀਆਂ, ਕਿਉਂਕਿ ਤਖਤੂਪੁਰੇ ਦੇ ਤਖਤ ਤੋਂ ਹਰਗੋਬਿੰਦ ਪਾਤਸ਼ਾਹ ਸਾਹਿਬ ਮਹਾਰਾਜ ਨੇ ਇੱਥੋਂ ਜਿਹੜਾ ਪ੍ਰਚਾਰ ਪ੍ਰਸਾਰ ਸਿਖਲਾਈ ਤੁਹਾਨੂੰ ਇੱਕ ਕੌਮ ਬਣਾ ਕੇ ਦਿੱਤਾ, ਇਹ ਮਾਲਵੇ ਦਾ ਮੁੱਢ ਹੈ। ਇੱਥੇ ਗੁਰੂ ਸਾਹਿਬ ਨੇ ਜਿਹੜੇ ਸਬਕ ਜੰਗਾਂ ਲੜ ਕੇ ਗੁਰਬਾਣੀ ਦੇ ਸਾਰੇ ਇੱਥੇ ਆ ਕੇ ਸਾਨੂੰ ਬਖਸ਼ੇ ਸੀ। ਸੋ ਵਧਾਈ ਹੈ ਤੁਹਾਨੂੰ, ਅੱਜ ਤੁਸੀਂ ਆਪਣੇ ਗੁਰੂ ਨੂੰ ਚੇਤੇ ਰੱਖਦੇ ਹੋਏ ਮੁੜ ਇੱਥੇ ਆਏ ਹੋ ਤੇ ਫਕਰ ਹੈ ਸਾਨੂੰ ਕਿ ਆਪਾਂ ਇੱਥੇ ਆਏ ਸਾਲ ਕਾਨਫਰੰਸ ਰੱਖਦੇ ਆਂ। ਆਪ ਜੀਆਂ ਦੀਆਂ ਸੰਗਤਾਂ ਨੇ ਦੀਨਾ ਸਾਹਿਬ ਵੀ ਬਹੁਤ ਵੱਡੇ ਇਕੱਠ ਕੀਤੇ, ਜਿਹੜੇ ਅਗਲੇ ਗੁਰੂ ਸਾਹਿਬ ਦੇ ਚਰਨ ਸੁਸ਼ੋਭਿਤ ਦਸਮ ਪਿਤਾ ਦੇ ਉਰੇ ਇਸ ਇਲਾਕੇ 'ਚ ਹੋਏ ਆ, ਜਿਹੜੇ ਤਿੰਨ ਗੁਰੂ ਸਾਹਿਬਾਨ ਆਪਾਂ ਚੇਤੇ ਕਰਦੇ ਆਂ ਤੇ ਵਿਰਾਜਮਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੌਥੇ ਤੁਹਾਡੇ ਉਰੇ ਹੋ ਗਏ, ਜਿਸ ਅਧੀਨ ਅਸੀਂ ਅੱਜ ਫੇਰ ਉਹ ਸਬਕ ਸਿੱਖਣੇ ਆ ਔਰ ਉਹ ਸਬਕਾਂ ਦੇ ਅਧੀਨ ਆਪਣੇ ਗੁਰੂ ਦੀ ਦੇਖ ਰੇਖ ਕਰਨੀ ਹੈ। ਪਰ ਸਾਧ ਸੰਗਤ ਜੀ, ਜਿੱਥੇ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ, ਜਿੱਥੇ ਬਹੁਤ ਸਾਰੇ ਜਾ ਕੇ ਨਨਕਾਣਾ ਸਾਹਿਬ ਸ਼ਹੀਦ ਹੋ ਕੇ ਆਪਣੇ ਗੁਰੂ ਘਰ ਆਜ਼ਾਦ ਕਰਕੇ ਐਸਜੀਪੀਸੀ ਸਿੱਖ ਗੁਰਦੁਆਰਾ ਐਕਟ ਬਣਾ ਕੇ ਉਹ ਸੰਸਥਾ ਖੜੀ ਕੀਤੀ। ਕੁਰਬਾਨੀਆਂ ਜੈਤੋ ਕੇ ਮੋਰਚੇ ਰਾਹੀਂ ਥਾਂ ਥਾਂ ਜਾ ਕੇ ਤੁਸੀਂ ਕੁਰਬਾਨ ਹੋ ਕੇ ਆਪਣੇ ਗੁਰੂ ਘਰ ਆਜ਼ਾਦ ਕਰਨ ਦੇ ਯਤਨ ਕੀਤੇ, ਤਾਂ ਕਿ ਉਹ ਸੋਚ ਤੇ ਸਿਖਲਾਈ ਸਾਰੀ ਸੰਗਤ ਤਾਈਂ ਪਹੁੰਚੇ, ਮਨੁੱਖਤਾ ਤਾਈਂ ਪਹੁੰਚੇ, ਮਨੁੱਖਤਾ ਦਾ ਸੁਧਾਰ ਹੋਵੇ। ਅੱਜ ਉੱਥੇ ਵੀ ਬਹੁਤ ਵੱਡੇ ਘਪਲੇ ਹੋ ਰਹੇ ਹੈ। ਤਿੰਨ ਸੌ ਅਠਾਈ ਸਰੂਪ ਗੁਰੂ ਸਾਹਿਬ ਕੇ ਬਿਲਕੁਲ ਗਾਇਬ ਕਰਤੇ, ਇਹਨਾਂ ਦੇ ਚੋਣ ਨਹੀਂ ਕੀਤੇ ਜਾ ਰਹੇ। ਜਿਹੜੀ ਜਮਹੂਰੀਅਤ ਤੁਸੀਂ ਇਸ ਏਸ਼ੀਆ ਦੇ ਵਿੱਚ ਸਭ ਤੋਂ ਪਹਿਲਾਂ ਜਮਹੂਰੀਅਤ ਖੜੀ ਕੀਤੀ ਸੀ, ਜਿਹਦੇ ਵਿੱਚ ਸਤਿਕਾਰਯੋਗ ਬੀਬੀਆਂ ਦਾ ਵੋਟ ਪਾਉਣ ਦਾ ਹੱਕ ਸੀਗਾ, ਨਾ ਅਮਰੀਕਾ ਨਾ ਬ੍ਰਿਟੇਨ 'ਚ ਉਸ ਸਮੇਂ ਬੀਬੀਆਂ ਨੂੰ ਵੋਟ ਪਾਉਣ ਦਾ ਹੱਕ ਸੀਗਾ, ਜਿੱਥੇ ਗੁਰੂ ਸਾਹਿਬ ਦੀ ਸਿਖਲਾਈ ਅਧੀਨ ਬਿਲਕੁਲ ਮਾਈ ਭਾਈ ਨੂੰ ਬਰਾਬਰ ਸਮਝ ਕੇ ਆਪਾਂ ਨੇ ਇਹ ਸੰਸਥਾ ਉਰੇ ਲਾਗੂ ਕੀਤੀ ਸੀ। ਅੱਜ ਨਾ ਚੋਣ ਹੁੰਦੇ ਐ, ਨਾ ਗੁਰੂ ਸਾਹਿਬ ਦਾ ਵੇਰਵਾ ਮਿਲਦਾ ਹੈ। ਆਹ ਦੇਖੋ ਕਿੱਡੇ ਨਲਾਇਕੀ ਦੀ ਗੱਲ ਹੈ ਕਿ ਅੱਜ ਤੱਕ ਤਿੰਨ ਸੌ ਅਠਾਈ ਸਰੂਪਾਂ ਦਾ ਵੇਰਵਾ ਐਸਜੀਪੀਸੀ ਦੇ ਨਹੀਂ ਸਕੀ। ਹੁਣ ਕੇਸ ਪਏ ਹੋਏ ਐ, ਪੁਲਿਸ ਉਹਦੇ ਵਿੱਚ ਦਖਲਅੰਦਾਜ਼ੀ ਦੇ ਰਹੀ ਹੈ। ਆਹ ਕੱਲ ਕਹਿੰਦਾ ਭਗਵੰਤ ਮਾਨ ਕਿ ਇੱਕ ਸੌ ਉਣੱਤਰ ਸਰੂਪਾਂ ਦਾ ਵੇਰਵਾ ਡੇਰਿਆਂ 'ਚ ਸਾਨੂੰ ਮਿਲ ਗਿਆ। ਸਾਧ ਸੰਗਤ ਜੀ, ਐਸਜੀਪੀਸੀ ਨੇ ਖੁਦ ਕਿਉਂ ਨਹੀਂ ਇਹ ਕੀਤਾ? ਉਹਨਾਂ ਨੇ ਆਪ ਕਿਉਂ ਨਹੀਂ ਇਹ ਕਾਰਡ ਕੱਢੀ? ਆਪ ਕਿਉਂ ਨਹੀਂ ਟਰੇਸ ਕੀਤੇ? ਕਿਉਂਕਿ ਦਾਲ 'ਚ ਕਾਲਾ। ਇਹਦੇ ਵਿੱਚ ਜਿਹੜੇ ਘਪਲੇ ਹੋਰ ਨਿਕਲੇ ਆ, ਦਸ ਕਰੋੜ ਸਤਿੰਦਰ ਸਿੰਘ ਕੋਹਲੀ ਨੇ ਖਾਧਾ, ਉਹਦੇ ਬਾਰੇ ਜੇ ਕ੍ਰਿਮੀਨਲ ਇਨਵੈਸਟੀਗੇਸ਼ਨ ਹੁੰਦੀ ਹੈ ਤਾਂ ਮੈਨੂੰ ਲੱਗਦਾ ਕਿ ਜਿਹੜੀ ਸੰਸਥਾ ਨੇ ਉਹਨੂੰ ਰੱਖਿਆ ਉਹਦੇ ਮੁਖੀ ਅਕਾਲੀ ਦਲ ਦੇ ਹੈ ਤੇ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਹੈ। ਇਹ ਸਤਿੰਦਰ ਸਿੰਘ ਕੋਹਲੀ ਦਾ ਕੰਮ ਸੁਖਬੀਰ ਬਾਦਲ ਦਾ ਵੀ ਉਹ ਕੰਮ ਕਰਦਾ ਹੈ ਤੇ ਸਿੱਧਾ ਇਨਵੈਸਟੀਗੇਸ਼ਨ ਜਿਹੜੇ ਘਪਲੇ ਸੁਖਬੀਰ ਬਾਦਲ ਨੇ ਸਤਿੰਦਰਪਾਲ ਸਿੰਘ ਕੋਹਲੀ ਦੇ ਦਸ ਕਰੋੜ ਖਾਦੇ ਐ, ਉਹ ਸੁਖਬੀਰ ਨੇ ਰੋਕਿਆ ਕਿ ਇਹਦੇ ਤੋਂ ਵਾਪਸ ਨਾ ਲਓ, ਕਾਰਵਾਈ ਹੌਲੀ ਕਰੋ, ਉਧਰ ਤੱਕ ਜਾਊਗਾ। ਆ ਸਾਡੇ ਗੁਰੂ ਘਰ ਜਿਨ੍ਹਾਂ ਨੇ ਬਰਗਾੜੀ ਦੇ ਵਿੱਚ ਗੋਲੀਆਂ ਚਲਵਾ ਕੇ ਸਰਕਾਰਾਂ ਨੇ ਸਿੱਖਾਂ ਨੂੰ ਕਤਲ ਕੀਤਾ ਹੈ, ਮਹਾਰਾਜ ਦੀ ਬੇਅਦਬੀ ਕੀਤੀ ਹੈ, ਉਹਨਾਂ ਨੂੰ ਫੜਿਆ ਨਹੀਂ ਹੈਗਾ, ਉੱਥੇ ਤੱਕ ਵੀ ਉਂਗਲ ਚਲੀ ਜਾਊਗੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਤੇ ਫੇਰ ਮੁੜ ਕੇ ਡੀਜੀਪੀ ਸੈਣੀ, ਫੇਰ ਉਮਰਾ ਨੰਗਲ ਤੇ ਸ਼ਰਮੇ ਦੇ ਉੱਤੇ ਇਹ ਗੋਲੀ ਚੱਲਣ ਦੇ ਇਲਜ਼ਾਮ ਲੱਗਦੇ ਹੈਗੇ ਆ। ਸਾਧ ਸੰਗਤ ਜੀ, ਇਹ ਚੋਣ ਹੋਣੇ ਚਾਹੀਦੇ ਸੀ ਤਾਂ ਕਿ ਗੁਰੂ ਸਾਹਿਬ ਦਾ ਪ੍ਰਸਾਰ ਪ੍ਰਚਾਰ ਐਸਜੀਪੀਸੀ ਚੰਗੇ ਤਰੀਕੇ ਨਾਲ ਕਰੇ, ਪਰ ਭਗਵੰਤ ਮਾਨ ਨੇ ਦੋ ਹਜ਼ਾਰ ਤੇਈ ਦੇ ਵਿੱਚ ਸਿੱਖ ਗੁਰਦੁਆਰਾ ਜਿਹੜੀ ਇਲੈਕਸ਼ਨ ਕਮਿਸ਼ਨ ਹੈ ਉਹਦੀ ਹਦਾਇਤ ਦੀ ਪਾਲਣਾ ਨਹੀਂ ਕੀਤੀ। ਉਹਨੇ ਵੋਟਾਂ ਟਾਈਮ ਸਿਰੇ ਬਣਾਈਆਂ ਨਹੀਂ, ਪਟਵਾਰੀ ਘੱਟ ਸੀਗੇ, ਪੂਰੇ ਥਾਂ ਲੱਗੇ ਨਹੀਂ ਸੀ। ਕੋਈ ਵੋਟ ਬਣਾਉਣ ਜਾਂਦਾ ਸੀ ਉਹਨੂੰ ਮੋੜ ਦਿੰਦੇ ਸੀ ਕਿ ਇਹਨੂੰ ਲੈ ਕੇ ਆ, ਉਹਨੂੰ ਲੈ ਕੇ ਆ। ਫੇਰ ਅੱਗੇ ਐਕਸਟੈਂਡ ਕਰਕੇ ਪੂਰਾ ਚੌਵੀ ਲੰਘਾਤਾ, ਪੱਚੀ ਦੇ ਵਿੱਚ ਜਾ ਕੇ ਕੰਮ ਖਤਮ ਹੋਇਆ। ਤੇ ਜਿੱਦਣ ਹਾਈ ਕੋਰਟ ਨੇ ਕਿਹਾ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਕਰ ਪੰਦਰਾਂ ਦਿਨਾਂ ਦੇ ਅੰਦਰ ਅੰਦਰ, ਉਹੀ ਸੰਸਥਾਵਾਂ ਨੇ ਵੋਟਾਂ ਪੂਰੀਆਂ ਕਰਕੇ ਚੋਣ ਵੀ ਕਰਾਤੇ। ਤੇ ਸਾਡੇ ਚੋਣ ਹੁਣ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਚੌਦਾਂ ਸਾਲ ਨਾਲ ਹੋਈ ਨਹੀਂ। ਤੇ ਜਿਹੜੀ ਕਰਪਟ ਐਸਜੀਪੀਸੀ ਬੈਠੀ ਹੈ, ਇਹ ਅੰਦਰ ਕੋਈ ਪੜਤਾਲ ਹੀ ਨਹੀਂ ਹੋਣ ਦਿੰਦੀ, ਕੋਈ ਉੱਥੇ ਗਵਾਹੀਆਂ ਨਹੀਂ ਪੈਣ ਦਿੰਦੀ। ਜਿਹੜੇ ਘਪਲੇ ਹੋਏ ਐ, ਉਹ ਚੋਰੀਆਂ ਹੋਈਆਂ, ਉਹਦਾ ਰਿਕਾਰਡ ਇਹਨਾਂ ਨੂੰ ਪੇਸ਼ ਕਰਨਾ ਚਾਹੀਦਾ। ਸੋ ਸਾਧ ਸੰਗਤ ਜੀ, ਜੇ ਤਖਤਪੁਰਾ ਆਪਾਂ ਅਸਲ ਦੇ ਵਿੱਚ ਉਸ ਨੂੰ ਸਮਰਪਿਤ ਹਾਂ, ਅਸੀਂ ਹਰਗੋਬਿੰਦ ਪਾਤਸ਼ਾਹ ਦੀ ਸਿਖਲਾਈ, ਗੁਰੂ ਅਮਰਦਾਸ ਮਹਾਰਾਜ ਦੀਆਂ ਮੰਜੀਆਂ, ਉਹਨਾਂ ਦੀ ਪੜ੍ਹਾਈ ਸਿਖਲਾਈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਾਲਸੇ ਦੀ ਸਿਖਲਾਈ, ਜੋ ਕੰਮ ਗੁਰਸਿੱਖੇ ਨੇ ਕੀਤਾ ਉਹ ਅਸਲ ਰੂਪ 'ਚ ਅਸੀਂ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ। ਤੇ ਅੱਜ ਦੀਆਂ ਜਿਹੜੀਆਂ ਸੰਸਥਾਵਾਂ ਉਹਨਾਂ ਨੂੰ ਮੁੜ ਕੇ ਆਪਣੇ ਹੱਥ ਲੈ ਕੇ ਜਾਣਾ ਪੈਣਾ। ਔਰ ਅਫਸੋਸ ਦੀ ਗੱਲ ਹੈ ਕਿ ਅੱਜ ਭਾਰਤ ਦੇਸ਼ ਦਾ ਜਿਹੜੇ ਸੂਬੇਦਾਰ ਹੈ, ਜਿਵੇਂ ਆ ਭਗਵੰਤ ਮਾਨ ਅਕਾਲ ਤਖਤ ਸਾਹਿਬ ਤੇ ਗਿਆ, ਇਹੋ ਜਿਹਿਆਂ ਦੇ ਹੱਥ 'ਚ ਸਾਡੀਆਂ ਕੁੰਜੀਆਂ ਚੋਣਾਂ ਦੀਆਂ ਸਾਰਾ ਕੁਝ ਚਲੇ ਗਿਆ। ਸੋ ਅੱਜ ਜਦ ਅਸੀਂ ਉਰੇ ਬੈਠੇ ਆਂ ਤੇ ਸਤਾਈ ਸਾਡੇ ਸਾਹਮਣੇ ਆ ਰਿਹਾ, ਜੇ ਆਪਾਂ ਨੇ ਗੁਰਸਿੱਖੀ ਨੂੰ ਬਚਾਉਣਾ ਹੈ, ਜਿਹੜੀ ਸਟੇਟ ਸਪਾਂਸਰਡ ਕਿਲਿੰਗ ਕੀਤੀ ਹੈ, ਪੰਜਾਬ ਪੁਲਿਸ ਨੇ ਬੰਦੇ ਮਾਰੇ ਐ, ਜਸਵੰਤ ਸਿੰਘ ਖਾਲੜਾ ਦਾ ਮਰਡਰ ਹੋਇਆ, ਸਾਡੇ ਕੌਂਕੇ ਸਾਹਿਬ ਦਾ ਮਰਡਰ ਹੋਇਆ, ਇਹਦਾ ਆਪਾਂ ਲੇਖਾ ਜੋਖਾ ਕਰਨਾ। ਜਿਵੇਂ ਛੇ ਪਾਤਸ਼ਾਹ ਨੇ ਔਰ ਇਹ ਤਖਤਪੁਰੇ ਸਾਨੂੰ ਬਿਠਾ ਕੇ ਸਿਖਾਇਆ ਸੀਗਾ, ਆਪਾਂ ਨੂੰ ਇਹ ਪੰਜਾਬ ਦੀ ਸਿਆਸਤ ਦੇ ਵਿੱਚ ਮੁੜ ਕੇ ਆਪਣੇ ਹੱਕਾਂ ਨੂੰ ਕਾਇਮ ਕਰਨ ਵਾਸਤੇ ਇੱਧਰ ਵੀ ਲੜਨਾ ਪੈਣਾ ਹੈ। ਸਾਧ ਸੰਗਤ ਜੀ, ਜੇ ਆਪਾਂ ਇਹ ਚੀਜ਼ ਕੈਪਚਰ ਕਰਦੇ ਆਂ, ਅਸੀਂ ਆਪਣੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਪੰਜਾਬ ਦਾ ਇੱਥੇ ਮਨੁੱਖਤਾ ਦਾ ਅਭਿਆਸ ਜਿਵੇਂ ਗੁਰੂ ਸਾਹਿਬ ਨੇ ਦਿੱਤੇ ਆ, ਅਸੀਂ ਆਪਣੇ ਸਕੂਲਾਂ 'ਚ ਵੀ ਲਾਗੂ ਕਰ ਸਕਦੇ ਆਂ। ਅਸੀਂ ਆਪਣੇ ਗੁਰੂ ਘਰਾਂ 'ਚ ਵੀ ਪੜ੍ਹਾਈ ਚੰਗੀ ਕਰਾ ਸਕਦੇ ਆਂ। ਇੱਥੇ ਸਿਹਤ ਸੇਵਾਵਾਂ ਜਿਵੇਂ ਗੁਰੂ ਸਾਹਿਬਾਨਾਂ ਨੇ ਅਖਾੜੇ ਖੋਲ ਕੇ ਅੰਗਦ ਸਾਹਿਬ ਮਹਾਰਾਜ ਨੇ ਉਹਨਾਂ ਨੇ ਸਿਹਤ ਸੰਭਾਲਣ ਨੂੰ ਸਾਨੂੰ ਅਭਿਆਸ ਦਿੱਤਾ ਸੀਗਾ। ਮੁੜ ਕੇ ਛੇਵੇਂ ਪਾਤਸ਼ਾਹ ਨੇ ਸਾਨੂੰ ਮੀਰੀ ਪੀਰੀ ਦੇ ਵਿੱਚ ਆਪਣੀ ਸਿਹਤ ਬਣਾਉਣ ਨੂੰ ਕਿਹਾ ਸੀਗਾ, ਦਸਮ ਪਾਤਸ਼ਾਹ ਨੇ ਕੀਤਾ ਸੀਗਾ। ਉਹ ਸਾਰੀਆਂ ਚੀਜ਼ਾਂ ਆਪਾਂ ਕਰ ਸਕਦੇ ਆਂ। ਯੋਗਾ ਡੇ ਦੇ ਅਭਿਆਸ ਦੇ ਥਾਂ ਇੱਕੀ ਜੂਨ ਨੂੰ ਜਿਹੜੀ ਹਿੰਦੀ ਹਿੰਦੂ ਹਿੰਦੁਸਤਾਨ ਕਹਿੰਦੀਆਂ ਸਰਕਾਰਾਂ, ਉਹ ਸਾਨੂੰ ਯੋਗਾ ਮਜਬੂਰੀ ਕਰਾਉਂਦੀਆਂ। ਤੇ ਗੁਰਬਾਣੀ 'ਚ ਜਾ ਕੇ ਦੇਖ ਲਓ, ਯੋਗਾ ਸਾਡਾ ਕੋਈ ਰਾਹ ਨਹੀਂ ਹੈ। ਅਸੀਂ ਤਾਂ ਉਹ ਜਿਹੜਾ ਅਸੀਂ ਅਖਾੜਿਆਂ ਦੇ ਵਿੱਚ ਸਿੱਖਿਆ ਹੈਗਾ, ਕੁਸ਼ਤੀਆਂ ਸਿੱਖੀਆਂ, ਅਸੀਂ ਆਪਣੇ ਜਾ ਕੇ ਪੈਂਤੜੇ ਕਰਦੇ ਹੈਗੇ ਆ, ਜਿਹੜਾ ਅਸੀਂ ਗੱਤਕਾ ਖੇਡਦੇ ਆ, ਉਹ ਗੁਰੂ ਸਾਹਿਬ ਦੀ ਸਿਖਲਾਈ ਹੈ, ਕਿਉਂਕਿ ਉਹਦਾ ਅਸੀਂ ਵਰਤਣਾ ਹੈਗਾ ਆਪਣੇ ਰੱਖਿਆ ਵਾਸਤੇ। ਯੋਗਾ ਰਾਹੀਂ ਰੱਬ ਦੀ ਪ੍ਰਾਪਤੀ ਨਹੀਂ ਹੈ, ਨਾਮ ਸਿਮਰਨ ਰਾਹੀਂ ਸਾਨੂੰ ਪ੍ਰਾਪਤੀ ਗੁਰੂ ਸਾਹਿਬ ਕਾ ਹੁਕਮ ਹੈ, ਗੁਰਬਾਣੀ ਕਾ ਹੁਕਮ ਹੈ। ਸੋ ਇਹ ਸਾਰੇ ਚੀਜ਼ ਜਿਹੜੀਆਂ ਸਾਡੇ ਉੱਤੇ ਥੋਪੀਆਂ ਜਾ ਰਹੀਆਂ, ਸਾਡੇ ਪਾਣੀ ਚੋਰੀ ਕੀਤੇ ਜਾ ਰਹੇ ਹੈ, ਪੰਜਾਬ ਦੇ ਵਿੱਚੋਂ ਆਬ ਕੱਢਿਆ ਜਾ ਰਿਹਾ ਹੈਗਾ, ਉਹ ਸਾਨੂੰ ਸੁਧਾਰਨ ਵਾਸਤੇ ਪੰਜਾਬ ਸਰਕਾਰ ਦੇ ਉੱਤੇ ਆਪਣੀ ਸਰਕਾਰ ਲਾਗੂ ਕਰਨੀ ਜ਼ਰੂਰੀ ਹੈ, ਜੇ ਆਪਾਂ ਸ਼ਾਂਤਮਈ ਰੂਪ ਦੇ ਵਿੱਚ ਇੱਥੇ ਤਬਦੀਲੀਆਂ ਲਿਆਉਣਾ ਚਾਹੁੰਦੇ ਆਂ। ਨਹੀਂ ਫੇਰ ਜੋ ਸਥਿਤੀ ਹੈ, ਸਾਰਾ ਕੁਝ ਪੁਲਿਸ ਦੇ ਹੱਥ 'ਚ ਹੈ, ਹਥਿਆਰ ਇਹਨਾਂ ਦੇ ਹੱਥ 'ਚ ਹੈ। ਕੱਲੇ ਕੱਲੇ ਮੋਬਾਈਲ ਦੀ ਟਰੇਸਿੰਗ, ਕੱਲੇ ਕੱਲੇ ਮੋਬਾਈਲ 'ਚ ਕੀ ਗੱਲਾਂ ਹੋ ਰਹੀਆਂ, ਤੁਹਾਡਾ ਦਿਮਾਗ ਇਹਨਾਂ ਦੇ ਹੱਥ 'ਚ ਹੈ। ਇਹ ਤੁਹਾਡੀ ਟਰੇਸ ਕਰ ਸਕਦੇ ਆ, ਇਹ ਤੁਹਾਨੂੰ ਮਾਰ ਕੇ ਵੱਢ ਸਕਦੇ ਆ। ਇਹਨਾਂ ਨੇ ਗੈਂਗਸਟਰ ਪਾਲ ਕੇ ਬਾਹਰ ਵੀ ਸਿੱਖ ਮਾਰਤੇ ਹੈਗੇ ਆ। ਇਹਨਾਂ ਨੂੰ ਚੈਲੰਜ ਕਰਨ ਵਾਸਤੇ ਆਪਾਂ ਨੂੰ ਸਰਕਾਰ ਚਾਹੀਦੀ ਹੈ, ਤਾਂ ਕਿ ਇਹਨਾਂ ਨੂੰ ਆਇਨਾ ਦਿਖਾ ਦਈਏ ਕਿ ਆਹ ਤੁਸੀਂ ਕਰਦੇ ਹੋ, ਤੇ ਸਾਡੀ ਆਵਾਜ਼ ਬੁਲੰਦ ਹੋ ਸਕੇ।